ਰਾਹੀਓ, ਜਾਣਾ ਗੁਰੂ ਦੁਆਰੇ ਬਈ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਇਹ ਰਚਨਾ ਇੰਨੀ ਬਹੁਤ ਬਹੁਤ ਹੈ, ਕਿਉਂਕਿ ਸਮਾਂ ਨਹੀਂ ਲੈਣਾ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ, ਬਖਸ਼ ਗੁਨਾਹ ਤੂੰ ਮੇਰੇ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਵਾਹਿਗੁਰੂ ਜਪੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੰਤਮ ਪੈਰਾ। ਹੋ ਕੇ ਤੇਰਾ ਜਿਸ ਵੀ ਤੈਨੂੰ ਤਨ ਮਨ ਅਰਪਣ ਕਰਿਆ, ਸਲੇਮਪੁਰੇ ਦੇ ਲੱਖੇ ਵਾਂਗੂ ਉਸ ਦਾ ਬੇੜਾ ਤਰਿਆ। ਛੱਡ ਕੇ ਸੰਗ ਹੁਣ ਪੱਕਿਆਂ ਦਾ, ਨਹੀਂ ਕੱਚਿਆਂ ਦੇ ਸੰਗ ਬਹਿੰਦੇ। ਬਖਸ਼ ਗੁਨਾਹ ਤੂੰ ਮੇਰੇ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਤਹਿ ਦਿਲੋਂ ਸੀਰਾ ਸਿੰਘ ਜੀ ਆਫ ਕਲਾਂ, ਗਾਂਹ ਨੂੰ 5 ਸਾਲਾਂ ਨੂੰ ਸਰਪੰਚ ਡੇਲੀ ਨਿਊਜ਼ ਆਪਾਂ ਕਿਹਾ ਕਰਾਂਗੇ ਇਹਨਾਂ ਨੂੰ। ਵਾਹਿਗੁਰੂ ਇਹਨਾਂ ਤੇ ਅਪਾਰ ਕਿਰਪਾ ਕਰੇ। ਸੋ ਟਰੈਕਟਰਾਂ ਵਾਲਿਆਂ ਦਾ, ਹੋਰ ਸਾਰੇ ਮੇਰੇ ਵੀਰਾਂ ਦਾ, ਜਿੰਨੇ ਵੀ ਸੇਵਾ ਦੇ ਵਿੱਚ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਗਿਆਨੀ ਜੀ ਲਖਵਿੰਦਰ ਜੀ ਹੋਣਾਂ ਦਾ, ਉਹਨਾਂ ਦਾ ਵੀ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ ਤੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ। ਸੋ ਬਹੁਤ ਵਧੀਆ, ਬਹੁਤ, ਕਿਉਂਕਿ ਜਿਹੜੇ ਲਾਈਵ ਰੋਜ਼ ਕਰਦੇ ਇਹਨਾਂ ਨੂੰ ਇਹ ਚੀਜ਼ ਦਾ ਗਿਆਨ ਹੁੰਦਾ। ਸੋ ਜਿਹੜੇ ਬੱਚੇ ਆ ਜਿਨ੍ਹਾਂ ਨੇ ਰਾਤ ਭਰ ਜਾਗ ਕੇ ਆਹ ਪ੍ਰੋਗਰਾਮ ਵੇਖਿਆ, ਸੋ ਲਾਈਕ ਕਮੈਂਟ ਜ਼ਰੂਰ ਕਰਨ ਜਿਨ੍ਹਾਂ ਨੇ ਵੇਖਿਆ ਉਹ, ਕਿਉਂਕਿ ਤੁਹਾਡੇ ਲਾਈਕ ਕਮੈਂਟ ਦੇ ਨਾਲ ਸਾਨੂੰ ਥੋੜ੍ਹਾ ਜਿਹਾ ਐਂ ਮਿਲਦਾ ਵੀ ਵਾਕਈ ਤੁਸੀਂ ਯਾਰ ਇਹ ਚੀਜ਼ ਨਾਲ ਜੁੜੇ ਹੋਏ ਹੋ, ਤੁਹਾਡੇ ਪੈਸੇ ਦੇ ਨਾਲ ਆਹ ਚੀਜ਼ਾਂ ਬਣ ਰਹੀਆਂ, ਤੁਸੀਂ ਬਹੁਤ ਕਮਾਈ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਜਿਵੇਂ ਆ ਸੁਬਹ ਤੋਂ ਲੈ ਕੇ ਨਾਲ ਗੁਰੂ ਮਹਾਰਾਜ ਦੇ ਪਰਿਕਰਮਾ ਕਰ ਰਹੇ ਆ ਨਾ ਸਾਰੇ, ਤੁਹਾਡੀ ਵੀ ਪਰਿਕਰਮਾ ਗੁਰੂ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਨੇ ਮਨਜ਼ੂਰ ਕਰ ਲਈ। ਤੁਸੀਂ ਅੱਜ ਵਿਦੇਸ਼ਾਂ 'ਚ ਨਹੀਂ, ਅੱਜ Gill Rauke ਦੀ ਧਰਤੀ 'ਚ ਘੁੰਮ ਰਹੇ ਹੋ। ਸਾਡੀਆਂ ਬੀਬੀਆਂ, ਬੱਚੀਆਂ, ਭੈਣਾਂ ਜਿਹੜੀਆਂ ਪਿੰਡ ਨਾਲ ਜੁੜੀਆਂ ਹੋਈਆਂ, ਉਹਨਾਂ ਦਾ ਤਹਿ ਦਿਲੋਂ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵੱਲੋਂ ਤੇ ਡੇਲੀ ਨਿਊਜ਼ ਵੱਲੋਂ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਨੰਬਰ ਦੇ ਕੇ।